ਜੋ ਪ੍ਰਿਅ ਮਾਨੇ, ਇਹ ਉਹਨਾਂ ਦੀ ਰੀਸ ਕਰਦਾ ਹੈ ਜਿਹੜੇ ਪਿਆਰੇ ਪ੍ਰਭੂ ਦੇ ਦਰ ਤੋਂ ਸਤਕਾਰ ਹਾਸਲ ਕਰ ਚੁੱਕੇ ਹਨ। ਭਾਵ ਬਿਰਤੀ ਬਗਲਿਆਂ ਵਾਲੀ ਹੈ, ਰੀਸ ਹੰਸਾ ਦੀ ਕਰਦਾ ਹੈ। ਜੋ ਪ੍ਰੈ ਮਾਨੇ ਤਿਨ ਕੀ ਰੀਸਾ, ਕੂੜੇ ਮੂਰਖ ਕੀ ਹਾਠੀਸਾ। ਇਹ ਫਿਰ ਕਹਿੰਦੇ ਵੀ ਹੱਠ ਦੀਆਂ ਗੱਲਾਂ ਕਰਦਾ ਹੈ ਤੇ ਝੂਠੇ ਮੂਰਖ ਮਨ ਮਨੁੱਖ ਦੇ ਹੱਠ ਦੀ ਗੱਲ, ਕੂੜੇ ਮੂਰਖ ਕੀ ਹਾਠੀਸਾ, ਕਿਉਂਕਿ ਭੇਖ ਦਿਖਾ ਜ਼ਿਆਦਾ ਰਿਹਾ ਹੈ ਤੇ ਸੱਚ ਘੱਟ ਕਮਾ ਰਿਹਾ ਹੈ। ਭੇਖ ਦਿਖਾਵੈ ਸੱਚ ਨਾ ਕਮਾਵੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ ਕਿ ਝੂਠਾ ਮੂਰਖ ਹੋਰਨਾਂ ਨੂੰ ਆਪਣੇ ਧਰਮੀ ਹੋਣ ਦੇ ਨਿਰੇ ਭੇਖ ਵਿਖਾ ਰਿਹਾ ਹੈ। ਇਹ ਸ਼ੋਅ ਤਾਂ ਕਰ ਰਿਹਾ ਹੈ ਵੀ ਮੈਂ ਬਹੁਤ ਧਰਮੀ ਹਾਂ, ਮੈਂ ਬੜੇ ਪ੍ਰੇਮ ਨਾਲ ਮੱਥਾ ਟੇਕਦਾ ਹਾਂ, ਮੈਂ ਬੜੇ ਸਤਿਕਾਰ ਨਾਲ ਮੱਥਾ ਟੇਕਦਾ ਹਾਂ, ਵੇਖ ਮੈਂ ਕਿਵੇਂ ਗੁਰੂ ਸਾਹਿਬ ਜੀ ਦੀ ਸੇਵਾ ਕਰਦਾ ਹਾਂ। ਤੇ ਮਹਾਰਾਜ ਕਹਿੰਦੇ ਆ ਸੇਵਾ ਜਿਹੜੀ ਆ ਉਹ ਕਿਸੇ ਨੂੰ ਦਿਖਾਉਣ ਵਾਸਤੇ ਨਹੀਂ ਕਰਨੀ। ਤੇ ਭੇਖ ਦਿਖਾਵੈ ਸੱਚ ਨਾ ਕਮਾਵੈ। ਤੂੰ ਧਰਮੀ ਹੋਣ ਦਾ ਭੇਖ ਵਿਖਾ ਕੇ ਕੀ ਕਰੇਗਾ? ਭੇਖ ਵਿਖਾਣ ਦਾ ਕੋਈ ਫਾਇਦਾ ਨਹੀਂ, ਤੂੰ ਗੁਰੂ ਦੇ ਦਰ ਤੇ ਪ੍ਰਵਾਨ ਹੋਣਾ ਚਾਹੀਦਾ। ਆਖੋ ਸਤਨਾਮ। ਭੇਖ ਦਿਖਾਵੈ ਸੱਚ ਨਾ ਕਮਾਵੈ। ਗੁਰੂ ਸਾਹਿਬ ਜੀ ਕਹਿੰਦੇ ਤੂੰ ਧਰਮੀ ਹੋਣ ਦਾ ਭੇਖ ਵਿਖਾ ਰਿਹਾ ਹੈ, ਸਦਾ ਥਿਰ ਪ੍ਰਭੂ ਦਾ ਨਾਮ ਸਿਮਰਨ ਦੀ ਕਮਾਈ ਨਹੀਂ ਕਰਦਾ। ਜੇ ਮੰਨ ਲਓ ਆਪਾਂ ਜੋੜੇ ਵੀ ਝਾੜਦੇ ਹਾਂ ਤਾਂ ਵੀ ਇੰਦਾ ਹੁੰਦਾ ਵੀ ਮੈਨੂੰ ਕੋਈ ਵੇਖੇ ਵੀ ਬੜੀ ਸੇਵਾ ਕਰਦਾ ਹੈ। ਝਾੜੂ ਵੀ ਲਾ ਰਿਹਾ, ਵਿਖਾ ਵਿਖਾ ਕੇ ਕਰ ਰਿਹਾ ਝਾੜੂ, ਤੇ ਵੀ ਮੈਨੂੰ ਕੋਈ ਵੇਖ ਰਿਹਾ ਹੈ ਝਾੜੂ ਲਾਉਂਦੇ ਨੂੰ, ਮੈਨੂੰ ਕੋਈ ਬਾਣੀ ਪੜ੍ਹਦੇ ਨੂੰ ਵੇਖ ਰਿਹਾ ਹੈ। ਇਸ ਕਰਕੇ ਬਾਣੀ ਪੜ੍ਹਨੀ ਆ ਜਾਂ ਸੇਵਾ ਕਰਨੀ ਆ, ਉਹ ਕੰਮਾਂ ਤੋਂ ਟਲ ਕੇ ਵੀ ਨਹੀਂ ਕਰਨੀ। ਸੇਵਾ ਅੰਦਰੋਂ ਕਰਨੀ ਹੈ, ਆਪਣਾ ਸਮਾਂ ਕੱਢ ਕੇ ਕਰਨੀ ਹੈ। ਹੁਣ ਕਈ ਵਾਰੀ ਸੁਣਨ ਵਿੱਚ ਆਉਂਦਾ ਹੈ ਕਿ ਕਈ ਬੀਬੀਆਂ ਬਾਣੀ ਤੇ ਪੜ੍ਹਨ ਲੱਗ ਜਾਂਦੀਆਂ, ਪਰ ਘਰਾਂ ਵਿੱਚ ਉਹ ਕੰਮ ਛੱਡ ਬੈਠਦੀਆਂ। ਇੱਕ ਗੱਲ ਮਿਲੀ ਹੈ ਕਿ ਜੀ ਪਾਠ ਤੇ ਚਲੋ ਬੀਬਾ ਕਰਦੀ ਹੈ ਬਹੁਤ ਹੈ, ਪਰ ਜਦੋਂ ਵੀ ਅਸੀਂ ਕੰਮ ਨੂੰ ਕਹਿੰਦੇ ਆ ਜਾਂ ਜਦੋਂ ਘਰ ਵਾਲੇ ਨੇ ਕੰਮ ਤੇ ਜਾਣਾ ਹੁੰਦਾ ਹੈ, ਉਹਨੇ ਕਹਿ ਦੇਣਾ ਕਿ ਮੈਂ ਤਾਂ ਪਾਠ ਕਰਦੀ ਹਾਂ। ਇਹ ਪਾਠ ਦਾ ਬਹਾਨਾ ਹੈ।
ਪਾਠ ਦਾ ਬਹਾਨਾ ਨਹੀਂ ਲਾਉਣਾ ਹੈ। ਪਾਠ ਆਪਣੇ ਕੰਮ ਧੰਦਿਆਂ ਨੂੰ ਸੰਕੋਚ ਕੇ ਕਿਰਤ ਕਰਦੇ ਹੋਏ ਨਾਲ ਨਾਲ ਸਮੇਂ ਚੋਂ ਸਮਾਂ ਕੱਢ ਕੇ ਬਾਣੀ ਪੜ੍ਹਨੀ ਹੈ ਤੇ ਘਰ ਵਿੱਚ ਬਜ਼ੁਰਗਾਂ ਦੀ ਸੇਵਾ ਵੀ ਕਰਨੀ ਹੈ ਤੇ ਗੁਰੂ ਘਰ ਵਿੱਚ ਵੀ ਸੇਵਾ ਕਰਨੀ ਹੈ। ਜੇ ਹੁਣ ਗੁਰੂ ਘਰ ਦੇ ਭਾਂਡੇ ਤਾਂ ਮਾਂਜ ਰਿਹਾ ਹੈ, ਪਰ ਘਰ ਦੇ ਭਾਂਡੇ ਇਕੱਠੇ ਹੋਏ ਪਏ ਹਨ, ਉਹ ਮਾਂਜਣ ਨੂੰ ਮਨ ਨਹੀਂ ਕਰਦਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਭਾਈ ਦਿਖਾਵੇ ਮਾਤਰ ਸੇਵਾ ਨਹੀਂ ਹੋਣੀ ਚਾਹੀਦੀ, ਜੋ ਸੇਵਾ ਹੋਣੀ ਚਾਹੀਦੀ ਹੈ ਉਹ ਅੰਦਰੋਂ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਇਹ ਧਰਮੀ ਹੋਣ ਦਾ ਵਿਖਾਵਾ ਹੈ, ਪਰ ਪ੍ਰਭੂ ਨਾਮ ਸਿਮਰਨ ਦੀ ਕਮਾਈ ਨਹੀਂ ਕਰਦਾ ਹੈ। ਕਹਿਤੋ ਮਹਿਲੀ ਨਿਕਟ ਨਾ ਆਵੈ, ਕਹਿਤੋ ਮਹਿਲੀ ਪ੍ਰਭੂ ਦੇ ਮਹਿਲ ਦਾ ਵਾਸੀ ਹਾਂ, ਕਹਿ ਰਿਹਾ ਕਿ ਮੂੰਹੋਂ ਆਖਦਾ ਕਿ ਮੈਂ ਹਜ਼ੂਰੀ ਵਿੱਚ ਪਹੁੰਚਿਆ ਹੋਇਆ ਹਾਂ, ਪਰ ਪ੍ਰਭੂ ਚਰਨਾਂ ਦੇ ਕਿਤੇ ਨੇੜੇ ਵੀ ਨਹੀਂ ਢੁਕਿਆ ਹੈ, ਪ੍ਰਭੂ ਚਰਨਾਂ ਦੇ ਤਾਂ ਨੇੜੇ ਵੀ ਨਹੀਂ ਪਹੁੰਚਿਆ ਹੈ। ਸੁਣਿਆ ਸੀ ਨਾ ਵੀ ਆਉਂਦੇ ਆ ਹਜ਼ੂਰੀ ਵਿੱਚ ਬਹਿ ਕੇ ਬਚਨ ਨਾ ਸੁਣਿਆ, ਤੇ ਜਦੋਂ ਵਿਚਾਰ ਹੋਣ ਲੱਗਦੀ ਹੈ, ਜਦੋਂ ਕੁਛ ਨਾ ਕੁਛ ਝੋਲੀ ਵਿੱਚ ਪੈਣ ਲੱਗਦਾ ਹੈ, ਉਦੋਂ ਕਈ ਵਾਰੀ ਬੰਦਾ ਉੱਠ ਕੇ ਤੁਰ ਜਾਂਦਾ ਹੈ, ਮਨੁੱਖ ਉੱਠ ਕੇ ਤੁਰ ਜਾਂਦਾ ਹੈ। ਜਦੋਂ ਨੂੰ ਬਚਨ ਝੋਲੀ ਵਿੱਚ ਪੈਣਾ, ਕੋਈ ਗਿਆਨ ਗੁਰੂ ਜੀ ਦੀ ਗੱਲ ਪੈਣੀ ਹੈ। ਇਸ ਤਰ੍ਹਾਂ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚੋਂ ਦਾਤ ਕਿਵੇਂ ਲੈਣੀ ਹੈ, ਗਿਆਨ ਦੀ, ਨਾਮ ਦੀ। ਮਨ ਨਹੀਂ ਪ੍ਰੀਤ ਕਹੈ ਮੁਖ ਬਾਤਾਂ, ਮਨ ਦੀ ਪ੍ਰੀਤ ਤਾਂ ਹੈ ਨਹੀਂ, ਮਨ ਟਿਕਿਆ ਨਹੀਂ, ਮਨ ਵਿੱਚ ਸ਼ਾਂਤੀ ਨਹੀਂ ਹੈ, ਮਨ ਵਿੱਚ ਟਿਕਾਓ ਹੈ ਹੀ ਨਹੀਂ, ਟਿਕ ਕੇ ਨਹੀਂ ਬੈਠਿਆ ਜਾਂਦਾ। ਗਿਆਨ ਇੰਦਰੀਆਂ ਨੂੰ ਕੰਟਰੋਲ ਕਰਕੇ ਪੂਰੇ ਧਿਆਨ ਨਾਲ ਬੈਠਣਾ, ਗੁਰੂ ਚਰਨਾਂ ਵਿੱਚ ਸਾਰੇ ਫੁਰਨੇ ਹਟਾ ਕੇ ਕਿ ਮਨਾ ਗੁਰੂ ਦੀ ਗੱਲ ਕੰਨ ਵਿੱਚ ਪਵੇ ਤੇ ਅੰਦਰ ਹਿਰਦੇ ਤੱਕ ਪਹੁੰਚੇ। ਤੇ ਜਦੋਂ ਸੁਰਤ ਫਿਰ ਸਾਡੀ ਪਹੁੰਚ ਜਾਂਦੀ ਹੈ, ਜਦੋਂ ਸ਼ਬਦ ਸੁਰਤ ਦਾ ਮੇਲ ਹੋ ਗਿਆ, ਫਿਰ ਤੈਨੂੰ ਗੁਰੂ ਜੀ ਦੀ ਸਿੱਖਿਆ ਪ੍ਰਾਪਤ ਹੋ ਜਾਣੀ ਹੈ, ਕਿਉਂਕਿ ਸ਼ਬਦ ਤੇ ਸੁਰਤ ਦੇ ਮੇਲ ਨੂੰ ਹੀ ਸਿੱਖੀ ਕਿਹਾ ਜਾਂਦਾ ਹੈ। ਆਖੋ ਸਤਨਾਮ। ਜਦੋਂ ਸ਼ਬਦ ਤੇ ਸੁਰਤ ਦਾ ਮੇਲ ਹੋ ਗਿਆ, ਫਿਰ ਤੈਨੂੰ ਸਿੱਖੀ ਪ੍ਰਾਪਤ ਹੋ ਜਾਣੀ ਹੈ। ਮਨ ਨਹੀਂ ਪ੍ਰੀਤ ਕਹੈ ਮੁਖ ਬਾਤਾਂ, ਮਨ ਦੀ ਪ੍ਰੀਤ ਨਹੀਂ ਹੈ, ਪਰ ਮੁਖ ਵਿੱਚੋਂ ਕਹਿ ਰਿਹਾ ਕਿ ਮੇਰੀ ਪ੍ਰੀਤ ਹੈ ਗੁਰੂ ਨਾਲ, ਮੈਂ ਗੁਰੂ ਜੀ ਨੂੰ ਬਹੁਤ ਮੰਨਦਾ ਹਾਂ, ਮੈਂ ਗੁਰੂ ਜੀ ਨੂੰ ਬਹੁਤ ਪਿਆਰ ਕਰਦਾ ਹਾਂ, ਪਰ ਪ੍ਰੇਮ ਕਰਨ ਕਰਨ ਵਿੱਚ ਬੜਾ ਫਰਕ ਹੈ। ਪ੍ਰੀਤ ਦੀ ਤੁਲਨਾ ਕਰਨੀ ਹੈ ਤੇ ਆਪਣੇ ਬੱਚੇ ਦੇ ਬਰਾਬਰ ਕਰਿਆ ਕਰੋ ਵੀ ਕੀ ਮੈਨੂੰ ਜਿਵੇਂ ਬੱਚਾ ਪਿਆਰਾ ਲੱਗ ਰਿਹਾ ਹੈ, ਗੁਰੂ ਜੀ ਵੀ ਪਿਆਰਾ ਲੱਗ ਰਿਹਾ ਹੈ।
ਪਾਗਲ ਹੋ ਜਾਂਦਾ ਨਾ ਬੰਦਾ ਬੱਚੇ ਦੇ ਪ੍ਰੇਮ ਦੇ ਅੰਦਰ, ਜਦੋਂ ਲਾਡ ਕਰ ਰਿਹਾ ਹੁੰਦਾ ਪਾਗਲਾਂ ਵਾਲੀਆਂ ਗੱਲਾਂ ਕਰਦਾ ਹੈ। ਇਸੇ ਤਰ੍ਹਾਂ ਗੁਰੂ ਦਾ ਸਿੱਖ ਜਦੋਂ ਸੇਵਾ ਕਰਦਾ ਹੈ ਜਾਂ ਸਿਮਰਨ ਕਰਦਾ ਹੈ, ਉਹਨੂੰ ਪਤਾ ਨਹੀਂ ਲੱਗਦਾ ਹੈ ਕਿ ਮੈਨੂੰ ਕੋਈ ਕੌਣ ਕੀ ਕਹੇਗਾ ਤੇ ਜਾਂ ਮੈਨੂੰ ਕੋਈ ਵੇਖ ਰਿਹਾ ਜਾਂ ਮੈਨੂੰ ਵੇਖਣ ਵਾਲਾ ਕੀ ਕਹੇਗਾ। ਇਹ ਗੱਲਾਂ ਉਹਦੇ ਨੇੜੇ ਵੀ ਨਹੀਂ ਹੁੰਦੀਆਂ, ਕਿਉਂਕਿ ਉਹ ਉਹਦੇ ਪ੍ਰੇਮ ਵਿੱਚ ਪਾਗਲ ਹੋ ਜਾਂਦਾ ਹੈ। ਅਤੀਤ ਸਦਾਏ ਮਾਇਆ ਕਾ ਮਾਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਵੀ ਵੇਖ ਮੂਰਖ ਦੇ ਹੱਠ ਦੀ ਗੱਲ, ਇਹ ਆਪਣੇ ਆਪ ਨੂੰ ਤਿਆਗੀ ਅਖਵਾ ਰਿਹਾ ਹੈ, ਪਰ ਅੰਦਰ ਮਾਇਆ ਦੀ ਲਾਲਸਾ ਦੇ ਵਿੱਚ ਮਸਤ ਰਹਿੰਦਾ ਹੈ। ਅਤੀਤ ਸਦਾਏ, ਅਤੀਤ ਭਾਵ ਬਰਕਤ, ਤਿਆਗੀ ਅਖਵਾਉਂਦਾ ਹੈ। ਅਤੀਤ ਸਦਾਏ ਮਾਇਆ ਕਾ ਮਾਤਾ, ਆਪਣੇ ਆਪ ਨੂੰ ਤਿਆਗੀ ਅਖਵਾ ਕੇ, ਪਰ ਮਨ ਨਹੀਂ ਪ੍ਰੀਤ ਕਹੈ ਮੁਖ ਵਾਤਾਂ, ਮਨ ਦੇ ਵਿੱਚ ਤਾਂ ਪਿਆਰ ਨਹੀਂ ਹੈ, ਪਰ ਮੂੰਹੋਂ ਆਖਦਾ ਹੈ ਕਿ ਮੈਂ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਹਾਂ। ਕਹੋ ਨਾਨਕ ਪ੍ਰਭ ਬਿਨੋ ਸੁਨੀਜੈ। ਸਤਿਗੁਰੂ ਜੀ ਫਿਰ ਕਹਿੰਦੇ ਐ ਕਿ ਹੇ ਪ੍ਰਮਾਤਮਾ, ਹੇ ਪ੍ਰਭੂ, ਮੇਰੀ ਬੇਨਤੀ ਸੁਣ। ਕੁਚਲ ਕਠੋਰ ਕਾਮੀ ਮੁਕਤ ਕੀਜੈ। ਜੀਵ ਵਿਚਾਰਾ ਕੀ ਕਰਨ ਜੋਗਾ ਹੈ? ਇਹ ਮੰਦ ਕਰਮੀ ਹੈ, ਨਿਰਦਈ ਹੈ ਤੇ ਵਿਸ਼ਈ ਹੈ, ਫਿਰ ਵੀ ਇਹ ਤੇਰਾ ਹੈ। ਚੰਗਾ ਹੈ ਭਾਵੇਂ ਮਾੜਾ ਹਾਂ, ਚੰਗੇ ਆ ਭਾਵੇਂ ਮੰਦੇ ਆ, ਪਰ ਤੇਰੇ ਆ, ਤੇਰਾ ਹਾਂ। ਕੁਚਲ ਕਠੋਰ ਕਾਮੀ ਮੁਕਤ ਕੀਜੈ। ਅਸੀਂ ਚੰਗੇ ਆ ਮਾੜੇ ਆ ਤੇਰੇ ਹਾਂ, ਤੇ ਇਸ ਨੂੰ ਇਹਨਾਂ ਵਿਕਾਰਾਂ ਤੋਂ ਖਲਾਸੀ ਬਖਸ਼। ਤੂੰ ਖਲਾਸੀ ਬਖਸ਼ ਸਕਦਾ ਹੈ। ਦਰਸ਼ਨ ਦੇਖੇ ਕੀ ਵਡਿਆਈ। ਅਸਾਂ ਜੀਵਾਂ ਨੂੰ ਇਹ ਵਡਿਆਈ ਬਖਸ਼ ਕਿ ਤੇਰਾ ਦਰਸ਼ਨ ਕਰੀਏ, ਐਸੀ ਕਿਰਪਾ ਕਰ ਸਤਿਗੁਰੂ ਜੀ, ਇਹ ਵਡਿਆਈ ਬਖਸ਼। ਦਰਸ਼ਨ ਦੇਖੇ ਕੀ ਵਡਿਆਈ। ਤੁਮ ਸੁਖ ਦਾਤੇ ਪੁਰਖ ਸੁਭਾਈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਭ ਨੂੰ ਸੁੱਖ ਦੇਣ ਦੇ ਯੋਗ ਹੋ, ਤੁਸੀਂ ਪਿਆਰ ਭਰਪੂਰ ਹੋ, ਤੁਹਾਡਾ ਕਰਮ ਹੈ, ਤੁਹਾਡਾ ਬਿਰਦ ਹੈ ਮਨੁੱਖਾਂ ਦੇ ਉੱਪਰ ਦਇਆ ਕਰਨੀ। ਪਰ ਪਾਤਸ਼ਾਹ ਕਹਿੰਦੇ ਆ ਵੀ ਨਾਮ ਦੇ ਵੇਲੇ ਤੂੰ ਸੌਇਆ ਨਾ ਕਰ। ਜਿਵੇਂ ਤੈਨੂੰ ਥੋੜਾ ਜਿਹਾ ਲਾਲਚ ਮਿਲ ਜੇ ਫਿਰ ਭੱਜ ਕੇ ਉੱਠ ਜਾਣਾ ਹੈ। ਜਾਂ ਬੁਰੇ ਕਾਮ ਕੋ ਊਠ ਖਲੋਇਆ, ਇਹ ਬਚਨ ਵੀ ਅੱਗੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਪਾਤਸ਼ਾਹ ਕਹਿੰਦਾ ਵੇਖ ਮਨੁੱਖ ਲਾਲਚ ਦੇ ਅਧੀਨ ਗਰਮੀ ਸਰਦੀ ਵੀ ਨਹੀਂ ਵੇਖਦੇ ਆਪਾਂ ਸਾਰੇ ਹੀ। ਆਪਾਂ ਨੂੰ ਗਰਮੀ ਸਰਦੀ ਦਾ ਵੀ ਪਤਾ ਨਹੀਂ ਲੱਗਦਾ, ਥੋੜਾ ਜਿਹਾ ਲਾਲਚ ਕੋਈ ਦੇਵੇ ਤੇ ਆਪਾਂ ਧੁੱਪ ਛਾਂ ਵੀ ਵੇਖਦੇ ਨਹੀਂ, ਆਪਾਂ ਉਧਰ ਨੂੰ ਭੱਜਦੇ ਹਾਂ ਸਾਰੇ। ਪਰ ਆਪਣੇ ਪੇਟ ਲਈ ਭੱਜਣਾ ਪੈਂਦਾ ਮਨੁੱਖ ਨੂੰ, ਹਰ ਮਨੁੱਖ ਭੱਜਦਾ ਹੈ। ਪਰ ਪਾਤਸ਼ਾਹ ਕਹਿੰਦੇ ਨਾਲ ਦੂਜੇ ਪਾਸੇ ਤੂੰ ਗੁਰੂ ਦੇ ਪਿਆਰ ਵਿੱਚ ਵੀ ਭੱਜਿਆ ਕਰ, ਵੀ ਵੇਖ ਮਨਾ ਨਿਤਨੇਮ ਸ਼ੁਰੂ ਹੋ ਗਿਆ ਹੈ, ਵੇਖ ਮਨਾ ਗੁਰੂ ਦੀ ਕਥਾ ਸ਼ੁਰੂ ਹੋ ਗਈ ਹੈ ਤੇ ਮੈਂ ਭੱਜ ਕੇ ਜਾਵਾਂ। ਭਾਵ ਜਿਵੇਂ ਤੂੰ ਪਦਾਰਥ ਲੈਣ ਲਈ ਭੱਜਦਾ ਹੈ, ਇਹ ਨਹੀਂ ਵੀ ਉਧਰ ਨਹੀਂ ਜਾਣਾ। ਪਦਾਰਥਾਂ ਬਿਨਾਂ ਕਿੱਥੇ ਸਰਦਾ? ਜਿਹਦੇ ਢਿੱਡ ਲੱਗ ਗਿਆ ਉਹਦੇ ਮਾਇਆ ਲੱਗ ਚੁੱਕੀ ਹੈ, ਉਹਨੂੰ ਮਾਇਆ ਬਿਨਾਂ ਸਰਦਾ ਨਹੀਂ ਹੈ, ਨਾ ਹੀ ਉਹਨੂੰ ਪਦਾਰਥਾਂ ਬਿਨਾਂ ਸਰੇ। ਪਰ ਪਾਤਸ਼ਾਹ ਕਹਿੰਦਾ ਵੀ ਉਹਦੇ ਉਲਟ ਤੂੰ ਉਹਨੂੰ ਵਿਸਾਰ ਨਾ। ਗੱਲ ਸਮਝਣ ਦੀ ਹੈ ਨਾ ਵੀ ਅਸੀਂ ਇਹਦਾ ਮਤਲਬ ਇਹ ਨਹੀਂ ਹੈ ਵੀ ਕੰਮ ਨਹੀਂ ਕਰਨੇ ਜਾਂ ਪਦਾਰਥ ਲੈਣ ਨਹੀਂ ਜਾਣਾ ਜਾਂ ਮਾਇਆ ਨਹੀਂ ਕਮਾਉਣੀ, ਇਹ ਨਹੀਂ ਕਹਿੰਦੇ ਪਾਤਸ਼ਾਹ। ਪਾਤਸ਼ਾਹ ਕਹਿੰਦੇ ਆ ਪਰ ਜਿਵੇਂ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਵੀ ਮੂਰਖ ਮਨੁੱਖ ਮੰਦੇ ਕਰਮ ਲਈ ਛੇਤੀ ਤਿਆਰ ਹੋ ਜਾਂਦਾ ਹੈ, ਪਰ ਜਦੋਂ ਨਾਮ ਸਿਮਰਨ ਦੇ ਵੇਲੇ ਅੰਮ੍ਰਿਤ ਵੇਲੇ ਇਹ ਲੰਮੀਆਂ ਤਾਣ ਕੇ ਸੌਂ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਵੇਖ ਉੱਠਣ ਦਾ ਉਦਮ ਕਰਿਆ ਕਰ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋੜ ਪਸਾਰ। ਇੱਕ ਦਿਨ ਐਸੀਆਂ ਲੰਮੀਆਂ ਤਾਣ ਕੇ ਸੌਂ ਜਾਣਾ ਹੈ ਕਿ ਤੈਨੂੰ ਆਵਾਜ਼ ਵੀ ਸੁਣਨੀ ਨਹੀਂ ਹੈ। ਇਸ ਕਰਕੇ ਨਾਮ ਕੀ ਵੇਲਾ ਪੈ ਪੈ ਸੋਇਆ ਤੇ ਅੰਮ੍ਰਿਤ ਵੇਲੇ ਤੂੰ ਲੰਮੀਆਂ ਤਾਣ ਕੇ ਸੌਂ ਜਾਂਦਾ ਹੈ, ਬੇਪਰਵਾਹ ਹੋ ਕੇ ਸੌਂ ਜਾਂਦਾ ਹੈ। ਪਤਾ ਨਹੀਂ ਲੱਗ ਰਿਹਾ ਕਿ ਵੇਲਾ ਜਿਹੜਾ ਉਹ ਬੀਤ ਰਿਹਾ ਹੈ। ਅਵਸਰ ਆਪਣਾ ਬੁਝੈ ਨਾ ਆਨਾ, ਵੀ ਆਪਣਾ ਅਵਸਰ ਆਪਣਾ ਮੌਕਾ ਤੂੰ ਬੁੱਝ ਹੀ ਨਹੀਂ ਰਿਹਾ ਵੀ ਮਨਾ ਮੇਰਾ ਮੌਕਾ ਜਿਹੜਾ ਮੇਰਾ ਸਮਾਂ ਹੈ ਇਹ ਤਾਂ ਲੰਘ ਰਿਹਾ ਹੈ। ਅਵਸਰ ਆਪਣਾ ਬੂਝੈ ਨਾ ਆਨਾ। ਬੇਸਮਝ ਮਨੁੱਖ ਇਹ ਨਹੀਂ ਸਮਝ ਰਿਹਾ ਕਿ ਜੀਵਨ ਹੀ ਅਸਲ ਮੌਕਾ ਹੈ। ਜਦੋਂ ਪ੍ਰਭੂ ਨੂੰ ਯਾਦ ਕੀਤਾ ਜਾ ਸਕਦਾ ਹੈ, ਇੱਕ ਮਨੁੱਖਾ ਜਨਮ ਹੀ ਮੌਕਾ ਹੈ, ਇਦੋਂ ਬਾਅਦ ਕੋਈ ਮੌਕਾ ਨਹੀਂ ਹੈ। ਜਦੋਂ ਇਹ ਅਵਸਰ, ਅਵਸਰ ਕਹਿੰਦੇ ਆ ਮੌਕੇ ਨੂੰ, ਵੀ ਜਦੋਂ ਇਹ ਸਮਾਂ ਬੀਤ ਗਿਆ ਇਦੋਂ ਬਾਅਦ ਕੋਈ ਮੌਕਾ ਨਹੀਂ ਤੇਰੇ ਕੋਲ।
ਬਸ ਆਹੀ ਚਾਂਸ ਆ ਸਾਡੇ ਕੋਲ ਇੱਕ, ਜਿੰਨਾ ਚਿਰ ਤੈਨੂੰ ਸਰੀਰ ਮਿਲਿਆ ਹੋਇਆ ਹੈ, ਜਿੰਨਾ ਚਿਰ ਤੈਨੂੰ ਸਾਧਨ ਮਿਲਿਆ ਹੋਇਆ ਹੈ, ਬਸ ਆਹਾ ਮੌਕਾ। ਜੇ ਇਹ ਮੌਕਾ ਖੁੰਝ ਗਿਆ ਫੇਰ ਵੇਲਾ ਹੱਥ ਨਹੀਂ ਆਉਣਾ। ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏ। ਜਦੋਂ ਇਸ ਪੌੜੀ ਦੇ ਡੰਡੇ ਤੋਂ ਤੂੰ ਤਿਲਕ ਗਿਆ ਤਾਂ ਫਿਰ ਆਏ ਜਾਏ ਦੁੱਖ ਪਾਏਂਦਾ, ਫਿਰ ਤੇਰੇ ਆਉਣਾ ਜਾਣਾ ਆਪਣੇ ਪੱਲੇ ਪੈ ਜਾਣਾ। ਇਸ ਪੌੜੀ ਤੇ ਜੋ ਨਰ ਚੂਕੈ। ਹੁਣ ਇੱਥੋਂ ਤੱਕ ਪਹੁੰਚ ਗਿਆ ਹੈ ਤੂੰ, ਮਨੁੱਖਾ ਜਨਮ ਦੀ ਬਾਰੀ ਤੱਕ ਪਹੁੰਚ ਗਿਆ, ਕਰਮ ਚੰਗੇ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸ਼ਰਣਾਏ ਜੀ। ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਹੁਣ ਮੇਰੇ ਦੁੱਖ ਗਵਾ ਦਿਓ ਸਤਿਗੁਰੂ ਜੀ, ਇਹ ਮੇਰਾ ਜਨਮ ਮਰਨਾ ਦੁੱਖ ਭਾਵ ਕੱਟ ਦਿਓ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸ਼ਰਣਾਏ ਜੀਓ, ਹਉ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਭਾਵ ਕੀ ਹੈ ਵੀ ਜਨਮ ਮਰਨ ਦਾ ਦੁੱਖ। ਨਾਮ ਕੀ ਵੇਲਾ ਪੈ ਪੈ ਸੋਇਆ, ਤੂੰ ਉਹ ਵੇਲਾ ਸੌਂ ਕੇ ਨਾ ਗਵਾਇਆ ਕਰ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਆਪਣਾ ਅਵਸਰ ਤੂੰ ਬੁੱਝ ਨਹੀਂ ਰਿਹਾ। ਮਾਇਆ ਮੋਹ ਰੰਗ ਲਪਟਾਨਾ, ਆਪਾਂ ਸਾਰੇ ਮੂਰਖ ਮਨੁੱਖ ਮਾਇਆ ਦੇ ਮੋਹ ਦੀ ਲਗਨ ਵਿੱਚ ਮਸਤ ਹੋ ਜਾਂਦੇ ਆ, ਅੰਮ੍ਰਿਤ ਵੇਲਾ ਵਿਸਰ ਜਾਂਦਾ ਹੈ। ਉਦੋਂ ਬਹੁਤ ਵੱਡਾ ਪਛਤਾਵਾ ਹੋਣਾ ਚਾਹੀਦਾ ਜਿੱਦੇ ਨਾਮ ਵਿਸਰ ਗਿਆ, ਨਿਤਨੇਮ ਵਿਸਰ ਗਿਆ। ਨਿਤਨੇਮ ਨੂੰ ਜਦੋਂ ਮਨ ਨਾ ਕਰੇ, ਸਿਮਰਨ ਨੂੰ ਮਨ ਨਹੀਂ ਕਰਦਾ, ਤਾਂ ਗੁਰੂ ਨਾਨਕ ਨੇ ਤੇਰੀ ਬਾਂਹ ਛੱਡ ਦਿੱਤੀ ਹੈ, ਤੂੰ ਛੁਡਾ ਲਈ ਹੈ। ਪਰ ਜੇ ਤੇਰਾ ਨਿਤਨੇਮ ਨੂੰ, ਨਾਮ ਨੂੰ ਮਨ ਕਰ ਰਿਹਾ, ਤਾਂ ਸਮਝ ਲੈ ਵੀ ਗੁਰੂ ਨਾਨਕ ਨੇ ਤੇਰੀ ਬਾਂਹ ਫੜੀ ਹੋਈ ਆ। ਆਖੋ ਸਤਨਾਮ। ਆਪਾਂ ਮਸਤ ਹੋ ਜਾਂਦੇ ਆ, ਭੁੱਲ ਜਾਂਦੇ ਆ, ਆਪਾਂ ਸਾਰੀ ਸੰਸਾਰ ਦੇ ਰੰਗ ਵਿੱਚ ਮਸਤ ਹੋ ਜਾਂਦੇ ਆ। ਲੋਭ ਲਹਿਰ ਕੋ ਬਿਕਸ ਫੂਲ ਬੈਠਾ, ਅੰਦਰ ਉੱਠ ਰਹੀ ਲੋਭ ਦੀ ਲਹਿਰ ਦੇ ਕਾਰਨ ਮਾਇਕ ਪਦਾਰਥਾਂ ਦੀ ਲਾਭ ਦੀ ਆਸ ਤੇ ਖੁਸ਼ ਹੋ ਕੇ ਫੁੱਲ ਰਿਹਾ ਹੈ, ਖੁਸ਼ ਹੁੰਦਾ ਹੈ, ਬੜੀ ਮਸਤੀ ਆ ਜਾਂਦੀ ਹੈ ਇਹਦੇ ਅੰਦਰ। ਪਰ ਪਾਤਸ਼ਾਹ ਕਹਿੰਦੇ ਨਹੀਂ, ਮਿੱਟੀ ਦਾ ਪੁਤਲਾ ਹੈ ਤੂੰ, ਤੇਰੀ ਹਾਲਤ ਕੀ ਹੈ? ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖਾ ਦੇਖਾ ਸੁਣਾ ਬੋਲਾ ਦੌਰਿਓ ਫਿਰਤਾ। ਕਹਿੰਦੇ ਮਿੱਟੀ ਦਾ ਪੁਤਲਾ ਵੇਖੋ ਕਿਵੇਂ ਨੱਚਦਾ ਹੈ। ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖਾ ਦੇਖਾ ਸੁਣਾ ਬੋਲਾ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤਾ ਹੈ। ਕਹਿੰਦੇ ਥੋੜਾ ਜਿਹਾ ਮਿਲ ਜੇ ਛਾਲਾਂ ਮਾਰਨ ਲੱਗ ਜਾਂਦਾ, ਮਾਇਆ ਗਈ ਤਬ ਰੋਵਣ ਲੱਗਦਾ ਹੈ, ਥੋੜਾ ਜਿਹਾ ਘਾਟਾ ਪੈ ਜੇ ਫਿਰ ਰੋਣ ਲੱਗ ਜਾਂਦਾ ਹੈ। ਇਹਦੀ ਤੇ ਇਹ ਹਾਲਤ ਹੈ ਮਨੁੱਖ ਦੀ, ਕਿਉਂਕਿ ਵੇਖ ਰਿਹਾ ਪਰਮਾਤਮਾ। ਲੋਭ ਲਹਿਰ ਕੋ ਬਿਕਸ ਫੂਲ ਬੈਠਾ, ਇਹ ਅੰਦਰ ਲਹਿਰ ਉੱਠਦੀ ਹੈ ਇਹਦੇ ਲੋਭ ਦੀ। ਸਾਧ ਜਨਾਂ ਕਾ ਦਰਸ਼ਨਾ ਡੀਠਾ, ਕਦੇ ਗੁਰੂ ਦੇ ਗੁਰਮੁਖ ਜਨਾਂ ਦੀ, ਸੰਤ ਜਨਾਂ ਦਾ ਦਰਸ਼ਨ ਵੀ ਨਹੀਂ ਕਰਦਾ, ਸੰਗਤ ਨਹੀਂ ਕਰਦਾ। ਕਬਹੂ ਨਾ ਸਮਝੈ ਅਗਿਆਨ ਗਵਾਰਾ, ਆਤਮਿਕ ਜੀਵਨ ਦੀ ਸੂਝ ਤੋਂ ਸੱਖਣਾ ਹੋ ਚੁੱਕਿਆ ਹੈ। ਤੇ ਇਸ ਤਰ੍ਹਾਂ ਮੂਰਖ ਮਨ ਆਪਣੇ ਅਸਲ ਭਲੇ ਦੀ ਗੱਲ ਨੂੰ ਤਾਂ ਸਮਝ ਹੀ ਨਹੀਂ ਰਿਹਾ। ਜਿਹੜੀ ਅਸਲ ਭਲੇ ਦੀ ਗੱਲ ਹੈ, ਜਿਹੜੀ ਗੁਰੂ ਸਾਹਿਬ ਜੀ ਤੋਂ ਮਿਲਣੀ ਆ, ਉਹਨੂੰ ਤਾਂ ਸਮਝ ਹੀ ਨਹੀਂ ਰਿਹਾ। ਬਹੁਰ ਬਹੁਰ ਲਪਟਿਓ ਜੰਜਾਰਾ, ਮੁੜ ਮੁੜ ਕੇ ਆਪਾਂ ਫੇਰ ਧੰਦਿਆਂ ਵਿੱਚ ਰੁੱਝ ਰਹੇ ਹਾਂ। ਵਿਖੈ ਨਾਦ ਕਰਨ ਸੁਣ ਭੀਨਾ, ਮਾਇਆ ਦੇ ਮੋਹ ਵਿੱਚ ਅੰਨਾ ਹੋਇਆ ਮਨੁੱਖ ਵਿਸ਼ੇ ਵਿਕਾਰਾਂ ਦੇ ਗੀਤ ਕੰਨੀ ਸੁਣ ਕੇ ਖੁਸ਼ ਹੁੰਦਾ ਹੈ। ਦੇਖ, ਵਿਸ਼ੇ ਵਿਕਾਰਾਂ ਦੇ ਜੇ ਆਪਾਂ ਕਹਿ ਦਈਏ ਨਾ ਕਿਸੇ ਨੂੰ ਵੀ ਉਹ ਤੇ ਬਹੁਤ ਗਲਤ ਗਾਉਂਦਾ ਸੀ ਜੀ, ਲੋਕ ਫਿਰ ਬੜਾ ਮਾੜਾ ਕਹਿੰਦੇ ਆ, ਤੂੰ ਇਹਨੂੰ ਗਲਤ ਕਿਉਂ ਕਹਿਣਾ, ਇਹ ਗਾਉਣ ਵਾਲੇ ਨੂੰ ਗਲਤ ਕਿਉਂ ਕਹਿਣਾ? ਕਿਉਂਕਿ ਇਹ ਸਾਨੂੰ ਆਦਤ ਪੈ ਗਈ ਹੈ। ਵਿਖੈ ਨਾਦ ਕਰਨ ਸੁਣ ਪੀਨਾ, ਕਹਿੰਦੇ ਇਹ ਉਹਦੇ ਮੋਹ ਵਿੱਚ ਅੰਨਾ ਹੋਇਆ ਵਿਸ਼ੇ ਵਿਕਾਰਾਂ ਦੇ ਗੀਤ ਕੰਨੀ ਸੁਣ ਕੇ ਬਹੁਤ ਖੁਸ਼ ਆਉਂਦਾ, ਕਿਉਂਕਿ ਉਹ ਆਨੰਦ ਨਾਲ ਜੁੜਿਆ ਹੋਇਆ। ਕੂੜ ਕੂੜ ਕੂੜਾ ਨੇਹੋ ਲੱਗਾ ਬਿਸਰਿਆ ਕਰਤਾਰ, ਕਹਿੰਦੇ ਕੂੜ ਨਾਲ ਪ੍ਰੇਮ ਹੋ ਗਿਆ, ਕਰਤਾਰ ਵਿਸਰ ਗਿਆ। ਹਰ ਜਸ ਸੁਨਤ ਆਲਸ ਮਨ ਕੀਨਾ, ਦੁਨੀਆ ਦੇ ਗੀਤ ਸੁਣ ਕੇ ਖੁਸ਼ ਹੁੰਦਾ ਹੈ, ਪਰ ਪ੍ਰਮਾਤਮਾ ਦੀ ਸਿਫਤ ਸੁਣਨ ਵੇਲੇ ਆਲਸ ਕਰਦਾ ਹੈ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਪਾਤਸ਼ਾਹ ਕਹਿੰਦੇ ਐ ਅੰਧੇ ਮਨੁੱਖ, ਤੂੰ ਅੱਖਾਂ ਨਾਲ ਕਿਉਂ ਨਹੀਂ ਵੇਖਦਾ? ਛੋੜ ਜਾਹੇ ਝੂਠੇ ਸਭ ਧੰਦੇ, ਕਿ ਸਾਰੇ ਦੁਨੀਆ ਵਾਲੇ ਧੰਦੇ ਛੱਡ ਕੇ ਤੂੰ ਆਖਰ ਚਲੇ ਜਾਣਾ ਹੈ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਇਸ ਕਰਕੇ ਮੇਰੇ ਉੱਤੇ ਮਿਹਰ ਕਰ ਸਤਿਗੁਰੂ ਜੀ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ, ਕਿਰਪਾ ਕਰਕੇ ਮੈਨੂੰ ਗੁਰਮੁਖਾਂ ਦੀ ਸੰਗਤ ਬਖਸ਼, ਜਿਹਦੇ ਨਾਲ ਮੇਰਾ ਜੀਵਨ ਬਣੇ। ਤਉ ਕਿਛ ਪਾਈਐ ਜੋ ਹੋਈਐ ਰੇਨਾ, ਕਿਉਂਕਿ ਸਾਧ ਸੰਗਤ ਵਿੱਚੋਂ ਵੀ ਤਦੋਂ ਹੀ ਕੁਝ ਹਾਸਲ ਕਰ ਸਕੀਦਾ ਜਦੋਂ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣੇਗਾ, ਭਾਵ ਉਥੋਂ ਗਿਆਨ ਪ੍ਰਾਪਤ ਕਰੇਗਾ। ਜਿਸੇ ਬੁਝਾਏ ਤਿਸ ਨਾਮ ਲੈਣਾ, ਜਿਸ ਮਨੁੱਖ ਨੂੰ ਪਰਮਾਤਮਾ ਚਰਨ ਧੂੜ ਹੋਣ ਦੀ ਸੋਝੀ ਬਖਸ਼ ਦਿੰਦਾ ਹੈ, ਉਹ ਸਾਧ ਸੰਗ ਵਿੱਚ ਟਿਕ ਕੇ ਪਰਮਾਤਮਾ ਜੀ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਦਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।